Waheguru ji ਕਾ Khalsa, waheguru ਜੀ ਕੀ ਫਤਿਹ।
ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਵਾਰ ਕੁਝ ਮਹਾਤਮਾ ਆਏ। ਉਹਨਾਂ ਨੇ ਕਿਹਾ ਕਿ ਕਬੀਰ ਜੀ, ਅਸੀਂ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਲਈ ਚੱਲੇ ਹਾਂ, ਤੁਸੀਂ ਵੀ ਸਾਡੇ ਨਾਲ ਚੱਲ ਕੇ ਇਸ਼ਨਾਨ ਕਰ ਆਵੋ, ਜਿਸ ਕਰਕੇ ਤੁਹਾਡਾ ਮਨੁੱਖਾ ਜਨਮ ਤੇ ਤਨ ਮਨ ਸਫਲਾ ਹੋ ਜਾਵੇਗਾ। ਤਦ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਸਾਡੇ ਲਈ ਇੱਥੇ ਹੀ ਅਠਾਹਠ ਤੀਰਥਾਂ ਦਾ ਜਲ ਲੈ ਆਇਓ। ਫਿਰ ਮਹਾਤਮਾ ਜੀ ਅਠਾਹਠ ਤੀਰਥਾਂ ਦੀ ਯਾਤਰਾ ਤੇ ਇਸ਼ਨਾਨ ਕਰਨ ਲਈ ਤੁਰ ਪਏ। ਫਿਰ ਕਾਫੀ ਸਮੇਂ ਬਾਅਦ ਉਹੀ ਮਹਾਤਮਾ ਕਬੀਰ ਜੀ ਦੇ ਕੋਲ ਵਾਪਸ ਆਏ ਅਤੇ ਅਠਾਹਠ ਤੀਰਥਾਂ ਦਾ ਜਲ ਅਰਪਣ ਕੀਤਾ। ਤਦ ਕਬੀਰ ਜੀ ਨੇ ਉਹਨਾਂ ਮਹਾਤਮਾ ਨੂੰ ਰਸੋਈ ਵਿੱਚੋਂ ਇੱਕ ਲੌਕੀ ਤੂੰਬੀ ਲਿਆ ਕੇ ਦਿੱਤੀ ਅਤੇ ਕਿਹਾ ਕਿ ਇਸ ਦਾ ਅਠਾਹਠ ਤੀਰਥਾਂ ਦਾ ਧਿਆਨ ਧਰ ਕੇ ਅਠਾਹਠ ਵਾਰੀ ਇਸ ਜਲ ਨਾਲ ਇਸ਼ਨਾਨ ਕਰਵਾ ਦੇਵੋ। ਉਹਨਾਂ ਨੇ ਇਸੇ ਪ੍ਰਕਾਰ ਹੀ ਕੀਤਾ। ਜਦੋਂ ਇਸ਼ਨਾਨ ਕਰਵਾ ਦਿੱਤਾ ਤਾਂ ਕਬੀਰ ਜੀ ਨੇ ਪੁੱਛਿਆ ਕਿ ਕੀ ਇਹ ਲੌਕੀ ਹੁਣ ਪਵਿੱਤਰ ਹੋ ਗਈ ਹੈ? ਤਾਂ ਮਹਾਤਮਾ ਕਹਿਣ ਲੱਗੇ ਕਿ ਹਾਂ, ਇਹ ਲੌਕੀ ਪਵਿੱਤਰ ਹੋ ਗਈ ਹੈ, ਕਿਉਂਕਿ ਇਸ ਦੇ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਅਸਰ ਹੋ ਗਿਆ ਹੈ। ਫਿਰ ਭਗਤ ਕਬੀਰ ਜੀ ਨੇ ਰਸੋਈ ਵਿੱਚ ਜਾ ਕੇ ਉਸ ਲੌਕੀ ਦੀ ਚਟਣੀ ਬਣਾਈ ਤੇ ਚਟਣੀ ਬਣਾ ਕੇ ਉਹਨਾਂ ਮਹਾਤਮਾ ਦੇ ਅੱਗੇ ਖਾਣ ਲਈ ਰੱਖ ਦਿੱਤੀ। ਜਦੋਂ ਉਹਨਾਂ ਨੇ ਖਾਧੀ ਤਾਂ ਉਹਨਾਂ ਦਾ ਪਹਿਲਾ ਖਾਧਾ ਪੀਤਾ ਭੋਜਨ ਵੀ ਬਾਹਰ ਨੂੰ ਆਵੇ, ਸਾਰੇ ਥੂ ਥੂ ਕਰਨ ਲੱਗ ਗਏ। ਤਦੋਂ ਕਬੀਰ ਜੀ ਨੇ ਕਿਹਾ ਕਿ ਜੇਕਰ ਇਹ ਕੌੜੀ ਤੂੰਬੀ ਨੇ ਆਪਣਾ ਸੁਭਾਅ ਨਹੀਂ ਛੱਡਿਆ ਤਾਂ ਫਿਰ ਤੁਹਾਡਾ ਹਿਰਦਾ ਕਿਵੇਂ ਪਵਿੱਤਰ ਹੋ ਗਿਆ ਹੋਵੇਗਾ। ਉਹਨਾਂ ਨੂੰ ਸਿੱਖਿਆ ਦੇਣ ਲਈ ਇਹ ਪਾਵਨ ਸ਼ਬਦ ਉਚਾਰਨ ਕਰ ਰਹੇ ਹਨ। ਇਹ ਦਰਸਾਇਆ ਕਿ ਪਰਮੇਸ਼ਰ ਦਾ ਨਾਮ ਤੀਰਥਾਂ ਨਾਲੋਂ ਵੀ ਜ਼ਿਆਦਾ ਪਵਿੱਤਰ ਹੈ। ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ। ਹੇ ਭਾਈ, ਜੋ ਹਿਰਦੈ ਚਿੱਤ ਵਿੱਚ ਤਾਂ ਲੋਕਾਂ ਨਾਲ ਕਪਟ ਛਲ ਦੀ ਇੱਛਾ ਹੈ ਤੇ ਮੂੰਹੋਂ ਆਪਣੇ ਆਪ ਨੂੰ ਗਿਆਨਵਾਨ ਕਹਾਉਂਦਾ ਹੈ, ਮੂੰਹੋਂ ਤਾਂ ਗਿਆਨ ਦੀਆਂ ਗੱਲਾਂ ਕਰਨੀਆਂ ਹਨ। ਮੈਂ ਐਸੇ ਪੁਰਸ਼ ਨੂੰ ਕਹਿੰਦਾ ਹਾਂ ਕਿ ਹੇ ਝੂਠੇ ਪੁਰਖਾ, ਤੂੰ ਕਹਾਂ ਕਿਸ ਵਾਸਤੇ ਸਰੀਰ ਰੂਪੀ ਚਾਟੀ ਵਿੱਚ ਮਨ ਨੂੰ ਮਧਾਣੀ ਬਣਾ ਕੇ ਸ਼ਕਾਮ ਕਰਮਾਂ ਰੂਪੀ ਪਾਣੀ ਜਲ ਨੂੰ ਬਿਲੋਵਸ ਰਿੜਕ ਰਿਹਾ ਹੈ।
ਕਿਉਂਕਿ ਜਿਸ ਵਿੱਚੋਂ ਤੈਨੂੰ ਵਿਸ਼ੇ ਰੂਪੀ ਝੱਗ ਜਾਂ ਸਵਰਗ ਦਾ ਸੁੱਖ ਤਾਂ ਮਿਲ ਜਾਵੇਗਾ, ਪਰ ਮੁਕਤੀ ਰੂਪੀ ਮੱਖਣ ਹੱਥ ਨਹੀਂ ਆਵੇਗਾ। ਫਿਰ ਪ੍ਰਸ਼ਨ ਸੀ ਉਹਨਾਂ ਦਾ, ਹੇ ਕਬੀਰ ਜੀ, ਸਰੀਰ ਦੀ ਕੂਚਾ ਮਾਂਜੀ ਤਾਂ ਕਰਨੀ ਹੀ ਪੈਂਦੀ ਹੈ। ਕਬੀਰ ਸਾਹਿਬ ਉੱਤਰ ਦਿੰਦੇ ਹਨ, ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ ਰਹਾਉ। ਹੇ ਭਾਈ, ਕਾਇਆ ਦੇਹ ਮਾਂਜਸ ਮਾਂਜਣੇ ਦਾ ਤੁਹਾਨੂੰ ਕੌਣ ਕਿਹੜਾ ਗੁਨਾ ਲਾਭ ਹੈ? ਦੇਹ ਨੂੰ ਕਿਹੜੇ ਗੁਣਾਂ ਕਰਕੇ ਮਾਂਜੋਗੇ? ਭਾਵ ਸ਼ੁਭ ਗੁਣਾਂ ਤੋਂ ਬਗੈਰ ਦੇਹ ਮਾਂਜੀ ਨਹੀਂ ਜਾਣੀ। ਜਿਵੇਂ ਸੋਨੇ ਦੇ ਘੜੇ ਵਿੱਚ ਜ਼ਹਿਰ ਪਾਈ ਹੋਵੇ, ਇਉਂ ਸਰੀਰ ਨੂੰ ਬਾਹਰੋਂ ਮਲ ਮਲ ਕੇ ਸਰੀਰ ਦੀ ਸ਼ੁੱਧਤਾ ਤਾਂ ਕਰ ਲਈ, ਜਦੋਂ ਕਿ ਤੁਹਾਡੇ ਘਟ ਹਿਰਦੇ ਵਿੱਚ ਤਾਂ ਵਿਸ਼ਿਆਂ ਦੀ ਮਲਨਾ ਮੈਲ, ਅਵਿਦਿਆ ਦੀ ਮੈਲ ਭਰੀ ਹੋਈ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਲੌਕੀ ਅੱਠ ਸੱਠ ਤੀਰਥ ਨਾਈ, ਕੌਰਾਪਨ ਤਉ ਨ ਜਾਈ। ਹੇ ਭਾਈ, ਇਸ ਲੌਕੀ ਤੂੰਬੀ ਨੂੰ ਅਠਾਹਠ ਤੀਰਥਾਂ ਦੇ ਪਾਣੀ ਨਾਲ ਨਹਾਈ ਇਸ਼ਨਾਨ ਵੀ ਕਰਾ ਦਿੱਤਾ, ਤਦ ਵੀ ਇਸ ਦੇ ਅੰਦਰ ਦੀ ਕੌਰਾਪਨ ਕੁੜੱਤਣ ਨਹੀਂ ਜਾਂਦੀ, ਭਾਵ ਦੂਰ ਨਹੀਂ ਹੋਈ। ਇਸੇ ਪ੍ਰਕਾਰ ਜੇ ਤੂੰਬੀ ਦੀ ਨਿਆਈ ਸਰੀਰ ਕਰਕੇ ਅਠਾਹਠ ਤੀਰਥਾਂ ਤੇ ਇਸ਼ਨਾਨ ਕਰ ਵੀ ਆਈਏ, ਪਰ ਫੇਰ ਵੀ ਅੰਦਰੋਂ ਕ੍ਰੋਧ ਦੀ ਵਿਸ਼ਿਆਂ ਦੀ ਕੁੜੱਤਣ ਨਹੀਂ ਜਾਂਦੀ। ਜੈਸਾ ਕਿ ਸੂਹੀ ਰਾਗ ਦੀ ਵਾਰ ਵਿੱਚ ਆਉਂਦਾ ਹੈ, ਨਾਵਣ ਚੱਲੇ ਤੀਰਥੀ ਮਨ ਖੋਟੈ ਤਨ ਚੋਰ, ਇੱਕ ਪਾਉ ਲੱਥੀ ਨਾਤਿਆਂ ਦੋਇ ਪਾ ਚੜੀਅਸ ਹੋਰ, ਬਾਹਰ ਧੋਤੀ ਤੂਮੜੀ ਅੰਦਰ ਵੇਸਨ Kaur. ਕਹਿ ਕਬੀਰ ਵਿਚਾਰੀ ਭਵ ਸਾਗਰ ਤਾਰ ਮੁਰਾਰੀ। ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਇਹੋ ਹੀ ਵਿਚਾਰ ਕਥਨ ਕਰਦੇ ਹਾਂ, ਹੇ ਭਾਈ, ਆਪਣੇ ਚਿੱਤ ਵਿੱਚੋਂ ਸਕਾਮ ਕਰਮਾਂ ਦਾ ਹੱਠ ਛੱਡ ਕੇ ਵਿਚਾਰ ਕਰਕੇ ਅਰਦਾਸ ਕਰੋ ਕਿ ਹੇ ਮੁਰਾਰੀ, ਮੁਰ ਦੈਂਤ ਦੇ ਨਾਸ਼ਕ ਪਰਮੇਸ਼ਰ, ਸਾਨੂੰ ਨਾਮ ਰੂਪੀ ਬੇੜੇ ਉੱਪਰ ਚੜ੍ਹਾ ਕੇ ਭਵ ਸਾਗਰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿਓ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਇਹ ਸ਼ਬਦ ਉਦੋਂ ਉਚਾਰਿਆ ਜਦੋਂ ਇੱਕ ਪਖੰਡੀ ਪੁਰਖ ਪਖੰਡ ਧਾਰਨ ਕਰਕੇ ਕਦੇ ਤਪਸੀ ਬਣ ਕੇ, ਕਦੇ ਜੋਗੀ ਬਣ ਕੇ ਤੇ ਕਦੇ ਕਿਸੇ ਦੇ ਕੋਲੋਂ ਚੋਰੀ ਠੱਗੀ ਆਦਿ ਧਨ ਲਿਆ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦਿੰਦਾ ਸੀ ਤੇ ਪੁੱਤਰ ਪੋਤਰੇ ਉਸ ਧਨ ਨਾਲ ਐਸ਼ ਪ੍ਰਸਤੀ ਕਰਦੇ ਸਨ। ਜਦੋਂ ਅਖੀਰ ਨੂੰ ਬੁੱਢਾ ਹੋ ਗਿਆ ਤਾਂ ਪਰਿਵਾਰ ਦੇ ਜੀਅ ਕੋਈ ਵੀ ਸੇਵਾ ਨਾ ਕਰਨ ਤਾਂ ਔਖਾ ਹੋ ਕੇ ਕਬੀਰ ਜੀ ਪਾਸ ਆ ਕੇ ਕਹਿਣ ਲੱਗਾ ਕਿ ਮੈਂ ਪਰਿਵਾਰ ਦੇ ਜੀਆਂ ਨੂੰ ਇਤਨਾ ਧਨ ਲਿਆ ਕੇ ਦਿੱਤਾ ਹੈ, ਹੁਣ ਕੋਈ ਮੇਰੀ ਪੁੱਛਗਿੱਛ ਨਹੀਂ ਕਰਦਾ।
ਤਾਂ ਸੁਣ ਕੇ ਕਬੀਰ ਸਾਹਿਬ ਵੈਰਾਗਮਈ ਸ਼ਬਦ ਉਚਾਰਨ ਕਰਦਿਆਂ ਸਾਰਿਆਂ ਨੂੰ ਉਪਦੇਸ਼ ਬਖਸ਼ਦੇ ਹਨ। ਸੋਰਠ ਰਾਗ ਦੇ ਅੰਦਰ ਮੰਗਲ ਕਰਦੇ ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਹੇ ਭਾਈ, ਜਿਹੜਾ ਤੂੰ ਬਹੁ ਬਹੁਤ ਪਰਪੰਚ ਵਲ ਛਲ ਕਰਕੇ ਪ੍ਰਕਿਰਤੀ ਵਿੱਚ ਪਰਚ ਪਰਚ ਕੇ ਪਰ ਵਿਸ਼ੇਸ਼ ਕਰਕੇ ਪੰਚਮੁਖੀ ਬਣ ਕਰਕੇ ਪਰਾਏ ਧਨ ਨੂੰ ਲਿਆ ਕੇ ਦਾਰਾ ਇਸਤਰੀ ਸੁਤ ਪੁੱਤਰ ਦੀ ਦਾਰਾ ਵਹੁਟੀ ਪਹਿ ਕਹੀਏ ਕੋਲ ਲਿਆ ਕੇ ਲਟਾਉਂਦਾ ਰਿਹਾ ਹੈ, ਉਹ ਉਸ ਧਨ ਨਾਲ ਭੈੜੇ ਕਰਮ ਕਰਦੇ ਸਨ। ਇਸ ਕਰਕੇ ਆਪਣੇ ਮਨ ਨੂੰ ਸਿੱਖਿਆ ਦੇਣਾ ਕਰ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਬੇਰਾ ਤੇਰੇ ਜੀ ਪਹਿ ਲੀਜੈ ਰਹਾਉ। ਹੇ ਮੇਰੇ ਮਨਾ, ਤੂੰ ਕਦੇ ਵੀ ਭੁੱਲ ਕਰਕੇ ਵੀ ਕਪਟ ਵਲ ਛਲ ਨਾ ਕਰਿਆ ਕਰ, ਕਿਉਂਕਿ ਅੰਤ ਅਖੀਰ ਦੇ ਸਮੇਂ ਪਰਲੋਕ ਵਿੱਚ ਤੇਰੇ ਕਰਮਾਂ ਦਾ ਨਿਬੇਰਾ ਹਿਸਾਬ ਜੀਵ ਆਤਮਾ ਦੇ ਪਾਸੋਂ ਹੀ ਲਿਆ ਜਾਣਾ ਹੈ। ਰਹਾਉ ਬਿਸਰਾਮ ਦੇ ਕੇ ਭਗਤ ਜੀ ਕਿਰਪਾ ਕਰ ਰਹੇ ਆ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨ ਪਾਵੈ। ਹੇ ਭਾਈ, ਇਹ ਤੇਰਾ ਤਨ ਸਰੀਰ ਛਿਨ ਛਿਨ ਪਲ ਪਲ ਵਿੱਚ ਛਿਜਦਾ ਭਾਵ ਨਾਸ਼ ਹੁੰਦਾ ਜਾ ਰਿਹਾ ਤੇ ਜਰਾ ਬੁਢੇਪਾ ਤੈਨੂੰ ਜਨਾਵੈ ਜਿੱਤਦਾ ਜਾ ਰਿਹਾ, ਭਾਵ ਬਿਰਧ ਅਵਸਥਾ ਆਪਣਾ ਬਲ ਵਿਖਾ ਰਹੀ ਹੈ। ਫਿਰ ਜਦੋਂ ਤੂੰ ਤੁਰਨ ਫਿਰਨ ਵੱਲੋਂ ਅਸਮਰੱਥ ਹੋ ਗਿਆ, ਉਸ ਵੇਲੇ ਪਰਿਵਾਰ ਦੇ ਸੰਬੰਧੀਆਂ ਵਿੱਚੋਂ ਕੋਈ ਤੇਰੀ ਓਕ ਹੁੰਦਾ ਬੁੱਕ ਵਿੱਚ ਪਾਣੀਓਂ ਪਾਣੀ ਵੀ ਨਹੀਂ ਪਾਵੇਗਾ, ਭਾਵ ਤੇਰੀ ਕੋਈ ਬਾਤ ਵੀ ਨਹੀਂ ਪੁੱਛੇਗਾ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨ ਜਪੈ ਸਵੇਰਾ। ਕਬੀਰ ਸਾਹਿਬ ਜੀ ਕਹਿਤ ਕਹੀਏ ਕਥਨ ਕਰਦੇ ਹਨ ਕਿ ਹੇ ਪਿਆਰਿਆ, ਵਿਚਾਰ ਕਰਕੇ ਵੇਖ ਲੈ, ਅੰਤ ਦੇ ਸਮੇਂ ਸੰਸਾਰ ਵਿੱਚ ਤੇਰਾ ਕੋਈ ਵੀ ਸਹਾਇਕ ਨਹੀਂ ਹੋਣਾ। ਇਸ ਲਈ ਤੂੰ ਹਿਰਦੈ ਚਿੱਤ ਵਿੱਚ ਰਾਮ ਪਰਮੇਸ਼ਰ ਦਾ ਨਾਮ ਸਵੇਰਾ ਸਵਖਤੇ ਅੰਮ੍ਰਿਤ ਵੇਲੇ ਉੱਠ ਕੇ ਸਵੇਰਾ ਸ ਸ੍ਰੇਸ਼ਟ ਵੇਰਾ ਵੇਲੇ ਕਿਉਂ ਨਹੀਂ ਜਪਦਾ? ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਸਵੇਰਾ ਸ਼ੀਘਰ ਜਲਦੀ ਕਿਉਂ ਨਹੀਂ ਜਪਦਾ? ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਕਿਉਂ ਨਹੀਂ ਜਪਦਾ? ਸਵੇਰਾ ਸਾ ਉਸ ਪਰਮੇਸ਼ਰ ਦਾ ਨਾਮ ਜਪਣ ਲਈ ਇਹੋ ਮਨੁੱਖਾ ਦੇਹੀ ਦਾ ਵੇਰਾ ਕਹੀਏ ਵੇਲਾ ਹੈ। ਸੋ ਅਗਲਾ ਜੋ ਪਾਵਨ ਸ਼ਬਦ ਆਰੰਭ ਹੋ ਰਿਹਾ, ਇਹ ਕਬੀਰ ਸਾਹਿਬ ਜੀ ਨੂੰ ਸੰਤ ਜਨਾਂ ਨੇ ਆ ਕੇ ਬੇਨਤੀ ਕੀਤੀ ਕਿ ਕਬੀਰ ਜੀ, ਤੁਹਾਨੂੰ ਸੁੱਖ ਕਿਵੇਂ ਪ੍ਰਾਪਤ ਹੋਇਆ ਹੈ? ਤਾਂ ਸੁਣ ਕੇ ਕਬੀਰ ਜੀ ਫਰਮਾਉਂਦੇ ਹਨ, ਸੰਤੋ ਮਨ ਪਵਨੈ ਸੁਖ ਬਨਿਆ, ਹੇ ਸੰਤ ਹੋ, ਸੰਤ ਜਨੋ ਪਵਨੈ ਸੁਆਸਾਂ ਨਾਲ ਪਰਮੇਸ਼ਰ ਦਾ ਭਜਨ ਕਰਕੇ ਫਿਰ ਮਨ ਚਿੱਤ ਨਾਲ ਸੁਣਦੇ ਸੀ। ਇਸ ਪ੍ਰਕਾਰ ਅੰਦਰ ਸੁਖ ਆਨੰਦ ਬਣ ਗਿਆ ਹੈ। ਜੋ ਮਨ ਪਵਨੈ ਹਵਾ ਦੀ ਨਿਆਈਂ ਚੰਚਲ ਸੀ, ਜਦੋਂ ਰੋਕ ਕੇ ਸੁਆਸਾਂ ਨਾਲ ਪਰਮੇਸ਼ਰ ਦਾ ਸਿਮਰਨ ਕੀਤਾ ਤਾਂ ਮਨ ਵਿਸ਼ਿਆਂ ਦੀ ਵਾਸ਼ਨਾ ਵੱਲੋਂ ਪਵਿੱਤਰ ਹੋ ਗਿਆ। ਕਿਛ ਜੋਗ ਪ੍ਰਾਪਤ ਗਨਿਆ ਰਹਾਉ। ਤਦੋਂ ਹੀ ਅਸੀਂ ਗੁਰਾਂ ਦੁਆਰਾ ਨਿਤ ਪ੍ਰਾਪਤੀ ਰੂਪ ਪਰਮੇਸ਼ਰ ਵਿੱਚ ਕਿਛ ਕਿੰਚਿਤ ਮਾਤਰ ਜੋਗ ਜੁੜਨਾ ਗਨਿਆ ਵਿਚਾਰਿਆ ਹੈ, ਜਿਸ ਦੀ ਪਹਿਲਾਂ ਹੀ ਆਤਮਾ ਵਿੱਚ ਪ੍ਰਾਪਤੀ ਮੰਨੀ ਹੈ। ਪਰ ਜਦੋਂ ਗੁਰਾਂ ਦੁਆਰਾ ਪ੍ਰਾਪਤ ਕਰਨੇ ਯੋਗ ਬ੍ਰਹਮ ਨੂੰ ਵਿਚਾਰਿਆ ਤਾਂ ਉਸ ਦੀ ਦੁਬਾਰਾ ਪ੍ਰਾਪਤੀ ਹੋਈ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਗੁਰ ਸਤਿਗੁਰਾਂ ਨੇ ਕਿਰਪਾ ਕਰਕੇ ਸਾਨੂੰ ਇੰਦਰੀਆਂ ਰੂਪ ਮੋਰੀਆਂ ਦਿਖਲਾਈ ਦਿਖਾ ਦਿੱਤੀਆਂ ਹਨ, ਜਿਸ ਇੰਦਰੀਆਂ ਰੂਪੀ ਮੋਰੀਆਂ ਰਾਹੀਂ ਵਿਸ਼ੇ ਰੂਪ ਮਿਰਗ ਹਰਨ ਚੋਰੀ ਨਾਲ ਪੜਤ ਪ੍ਰਵੇਸ਼ ਹੁੰਦੇ ਹਨ ਤੇ ਜੋ ਅੰਤঃਕਰਨ ਵਿੱਚੋਂ ਸ਼ੁਭ ਗੁਣਾਂ ਰੂਪੀ ਖੇਤੀ ਖਾ ਜਾਂਦੇ ਹਨ, ਭਾਵ ਚੁਰਾ ਲੈਂਦੇ ਹਨ। ਮੂੰਦ ਲੀਏ ਦਰਵਾਜੇ, ਬਾਜੀ ਅਲੇ ਅਨਹਦ ਬਾਜੇ। ਜਦੋਂ ਅਸੀਂ ਗੁਰ ਕਿਰਪਾ ਦੁਆਰਾ ਇੰਦਰੀਆਂ ਰੂਪੀ ਦਰਵਾਜ਼ੇ ਦੁਆਰੇ ਪਰਾਈ ਨਿੰਦਾ, ਪਰਾਏ ਰੂਪ ਤੱਕਣ, ਪਰਾਏ ਧਨ ਆਦਿ ਵੱਲੋਂ ਮੂੰਦ ਬੰਦ ਕਰ ਲਏ, ਭਾਵ ਸੰਸਾਰਕ ਵਿਸ਼ਿਆਂ ਵੱਲੋਂ ਹਟਾ ਕੇ ਪਰਮੇਸ਼ਰ ਦੇ ਚਿੰਤਨ ਵਿੱਚ ਲਾ ਲਏ, ਤਦ ਅਨਹਦ ਇੱਕ ਰਸ ਨਾਮ ਉਚਾਰਨ ਰੂਪ ਵਾਜੇ ਵੱਜ ਆਏ। ਅਨਹਦ ਕਹੀਏ ਹੱਦ ਤੋਂ ਰਹਿਤ ਪਰਮੇਸ਼ਰ ਦੇ ਨਾਮ ਉਚਾਰਨ ਰੂਪ ਵਾਜੇ ਵੱਜਣ ਲੱਗ ਪਏ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ। ਜੋ ਹਿਰਦੇ ਕਮਲ ਰੂਪੀ ਕੁੰਭ ਘੜਾ ਪਹਿਲਾਂ ਵਾਸ਼ਨਾ ਰੂਪੀ ਜਾਂ ਆਸਰੀ ਸੰਪਦਾ ਕਾਮ ਕ੍ਰੋਧ ਆਦਿ ਰੂਪੀ ਜਲ ਨਾਲ ਭਰਿਆ ਹੋਇਆ ਸੀ, ਪਰ ਜਦੋਂ ਹਿਰਦੈ ਰੂਪੀ ਘੜੇ ਵਿੱਚੋਂ ਵਿਸ਼ੇ ਵਿਕਾਰਾਂ ਦੇ ਤਿਆਗ ਕਰਨ ਰੂਪ ਪਾਣੀ ਨੂੰ ਮੇਟਿਆ, ਮਿਟਾ ਲਿਆ, ਡੋਲ੍ਹ ਦਿੱਤਾ ਤੇ ਹਿਰਦਾ ਵਿਕਾਰਾਂ ਵੱਲੋਂ ਊਭਾ ਉੱਚਾ ਉਲਟਾ ਕਰ ਲਿਆ, ਜੋ ਪਰਮੇਸ਼ਰ ਸਾਰਿਆਂ ਤੋਂ ਊਭਾ ਉੱਚਾ ਹੈ, ਉਸ ਦੇ ਸਨਮੁਖ ਕਰ ਲਿਆ ਹੈ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ। ਭਗਤ ਕਬੀਰ ਸਾਹਿਬ ਜੀ ਕਹੋ ਤੋਂ ਭਾਵ ਕਥਨ ਕਰ ਰਹੇ ਆ ਕਿ ਇਉਂ ਮੈਂ ਜਨ ਦਾਸ ਨੇ ਗੁਰਾਂ ਦੀ ਕਿਰਪਾ ਦੁਆਰਾ ਪਰਮੇਸ਼ਰ ਦੇ ਸਰੂਪ ਨੂੰ ਜਾਣ ਲਿਆ ਹੈ। ਜਦੋਂ ਜਾਣ ਲਿਆ ਤਦ ਸਾਡਾ ਮਨ ਚਿੱਤ ਪਰਮੇਸ਼ਰ ਤੇ ਮੰਨ ਗਿਆ, ਸੱਚ ਸਰੂਪ ਵਿੱਚ ਪਤੀਜ ਗਿਆ ਹੈ। ਰਾਗ ਸੋਰਠ।
ਇੱਕ ਦਿਨ ਭਗਤ ਕਬੀਰ ਸਾਹਿਬ ਜੀ ਦੇ ਘਰ ਵਿਖੇ ਬਹੁਤ ਸਾਰੇ ਸੰਤ ਮਹਾਤਮਾ ਆ ਗਏ। ਉਸ ਵਕਤ ਕਬੀਰ ਸਾਹਿਬ ਜੀ ਪਰਮੇਸ਼ਰ ਦੀ ਭਗਤੀ ਵਿੱਚ ਜੁੜੇ ਹੋਏ ਸਨ। ਘਰ ਵਿੱਚ ਸਾਧੂਆਂ ਦੇ ਛਕਣ ਲਈ ਤੇ ਬੈਠਣ ਲਈ ਕੋਈ ਮੰਜਾ ਆਦਿ ਵੀ ਨਹੀਂ ਸੀ। ਤਾਂ ਕਬੀਰ ਜੀ ਨੇ ਪਰਮੇਸ਼ਰ ਦੇ ਪਾਸੋਂ ਇਹ ਵਸਤੂਆਂ ਮੰਗੀਆਂ ਕਿ ਹੇ ਪਰਮੇਸ਼ਰ waheguru ਜੀ, ਸੰਤਾਂ ਦੀ ਸੰਗਤ ਬਿਨਾਂ ਭਗਤੀ ਨਹੀਂ ਹੁੰਦੀ ਤੇ ਸੰਗਤ ਦੀ ਸੇਵਾ ਕੀਤਿਆਂ ਬਿਨਾਂ ਰਹਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਇਹ ਚੀਜ਼ਾਂ ਸੰਗਤ ਦੀ ਸੇਵਾ ਲਈ ਮੰਗਦੇ ਹਾਂ, ਨਾ ਕਿ ਕਿਸੇ ਲਾਲਚ ਕਰਕੇ। ਇਉਂ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਸ਼ਬਦ ਉਚਾਰਨ ਕਰਦੇ ਆ, ਭੂਖੇ ਭਗਤ ਨ ਕੀਜੈ, ਜਹ ਮਾਲਾ ਆਪਣੀ ਲੀਜੈ। ਹੇ ਪਰਮੇਸ਼ਰ waheguru ਜੀ, ਅਸੀਂ ਸੰਤਾਂ ਨੂੰ ਭੋਜਨ ਤੋਂ ਬਿਨਾਂ ਭੁੱਖੇ ਬਿਠਾ ਕੇ ਭਗਤੀ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਭਗਤੀ ਵੱਲੋਂ ਜਵਾਬ ਦੇ ਕੇ ਇਹਨਾਂ ਸੰਤ ਜਨਾਂ ਦੀ ਮਿਹਨਤ ਮਜ਼ਦੂਰੀ ਕਰਕੇ ਟਹਿਲ ਕਰਾਂਗੇ ਤੇ ਉਤਨੇ ਚਿਰ ਵਾਸਤੇ ਜਿਹੜੀ ਤੁਸੀਂ ਰਾਮਾਨੰਦ ਜੀ ਰਾਹੀਂ ਭਜਨ ਬੰਦਗੀ ਕਰਨ ਲਈ ਮਾਲਾ ਦਿੱਤੀ ਹੈ, ਜੈ ਕਹੀਏ ਇਹ ਆਪਣੀ ਮਾਲਾ ਸਿਮਰਨੀ ਲੈ ਲਵੋ। ਫਿਰ ਪਰਮੇਸ਼ਰ ਨੇ ਕਬੀਰ ਜੀ ਨੂੰ ਆਕਾਸ਼ ਬਾਣੀ ਦੁਆਰਾ ਕਿਹਾ ਕਿ ਤੁਸੀਂ ਇਤਨੇ ਕਾਹਲੇ ਕਿਉਂ ਪੈ ਗਏ ਹੋ? ਤਾਂ ਕਬੀਰ ਸਾਹਿਬ ਜੀ ਨੇ ਕਿਹਾ, ਹਉ ਮਾਂਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਹੇ ਪਰਮੇਸ਼ਰ ਜੀ, ਮੈਂ ਤਾਂ ਸੰਤ ਜਨਾਂ ਦੀ ਚਰਨ ਧੂੜ ਮੰਗਦਾ ਹਾਂ, ਪਰ ਚਰਨ ਧੂੜੀ ਤਾਂ ਪ੍ਰਾਪਤ ਹੋਵੇਗੀ ਜੇ ਮੈਂ ਇਹਨਾਂ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਸੇਵਾ ਕਰਾਂਗਾ। ਇਸ ਕਰਕੇ ਹੇ ਪਰਮੇਸ਼ਰ, ਮੈਂ ਕਿਸੇ ਦਾ ਕਰਜ਼ਾ ਨਹੀਂ ਦੇਣਾ, ਜਿਸ ਕਰਕੇ ਤੁਹਾਡੇ ਤੋਂ ਕਰਜ਼ਾ ਦੇਣ ਵਾਸਤੇ ਧਨ ਆਦਿ ਵਸਤੂਆਂ ਮੰਗਦਾ ਹਾਂ। ਤਦ ਪਰਮਾਤਮਾ ਨੇ ਕਿਹਾ ਕਿ ਤੈਨੂੰ ਇਹ ਦੁਨਿਆਵੀ ਚੀਜ਼ਾਂ ਮੰਗਦਿਆਂ ਸੰਗ ਨਹੀਂ ਆਉਂਦੀ, ਕਿਉਂਕਿ ਤੂੰ ਤਾਂ ਨਾਮ ਨਾਲ ਜੁੜਿਆ ਹੋਇਆ ਹੈ। ਤਾਂ ਭਗਤ ਜੀ ਕਹਿਣ ਲੱਗੇ, ਮਾਧੋ ਕੈਸੀ ਬਨੈ ਤੁਮ ਸੰਗੇ, ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਹੁ ਤ ਲੇਵੋ ਮੰਗੇ ਰਹਾਉ। ਹੇ ਮਾਧੋ, ਮਾਇਆ ਦੇ ਧਉ ਪਤੀ ਪਰਮੇਸ਼ਰ, ਤੁਹਾਡੇ ਨਾਲ ਸਾਡੀ ਪ੍ਰੀਤੀ ਕਿਵੇਂ ਬਣੇ, ਕਿਉਂਕਿ ਹੁਣ ਸਾਥੋਂ ਸੰਕੋਚ ਕਰਕੇ ਨਿਭ ਨਹੀਂ ਸਕਦੀ। ਹੁਣ ਤੇਰੇ ਨਾਲ ਕਿਵੇਂ ਸੰਗੇ ਸੰਗਣਾ ਬਣ ਸਕਦਾ, ਭਾਵ ਹੁਣ ਸੰਗਿਆ ਨਹੀਂ ਨਿਭਣੀ। ਹੇ ਪਰਮੇਸ਼ਰ ਜੀ, ਜਿਵੇਂ ਬੱਚੇ ਦਾ ਸੁਭਾਅ ਹੁੰਦਾ ਹੈ, ਜੇ ਮਾਪੇ ਕੋਈ ਪਦਾਰਥ ਨਾ ਦੇਣ ਤਾਂ ਮੰਗ ਲੈਂਦਾ ਹੈ, ਇਸੇ ਪ੍ਰਕਾਰ ਹੇ ਪਰਮੇਸ਼ਰ, ਜੇ ਆਪ ਜੀ ਮੈਨੂੰ ਪਰਖਣ ਵਾਸਤੇ ਕੋਈ ਪਦਾਰਥ ਨਹੀਂ ਦੇਣਾ ਚਾਹੁੰਦੇ ਤਾਂ ਮੈਂ ਸਾਧੂਆਂ ਦੀ ਸੰਗਤ ਦੀ ਸੇਵਾ ਵਾਸਤੇ ਤੁਹਾਡੇ ਪਾਸੋਂ ਮੰਗ ਕੇ ਲੈ ਲੈਂਦਾ ਹਾਂ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਫਿਰ ਪਰਮੇਸ਼ਰ ਜੀ ਪ੍ਰਸੰਨਤਾ ਦੇ ਸਹਿਤ ਪ੍ਰਤੱਖ ਹੋ ਕੇ ਕਹਿਣ ਲੱਗੇ ਕਿ ਚੰਗਾ ਕਬੀਰ, ਮੰਗ ਫੇਰ ਕੀ ਮੰਗਣਾ ਹੈ, ਕੀ ਕੀ ਮੰਗਦਾ ਹੈ? ਤਾਂ ਕਬੀਰ ਜੀ ਨੇ ਕਿਹਾ, ਦੋਏ ਸੇਰ ਮੰਗੋ ਚੂਨਾ, ਪਾਉ ਘੀਉ ਸੰਗ ਲੂਨਾ। ਹੇ ਪਰਮੇਸ਼ਰ ਜੀ, ਮੈਂ ਹਰੇਕ ਸਾਧੂ ਵਾਸਤੇ ਅੱਠ ਪਹਿਰ ਦਾ ਦੋਏ ਦੋ ਦੋ ਕੱਚਾ ਸੇਰ ਚੂਨਾ ਅਨਾਜ ਦਾ ਚੂਰਨ ਭਾਵ ਆਟਾ ਮੰਗਦਾ ਹਾਂ। ਸਾਧੂਆਂ ਤੋਂ ਖੁਸ਼ਕ ਭੋਜਨ ਛਕ ਕੇ ਭਜਨ ਬੰਦਗੀ ਨਹੀਂ ਹੋਣੀ, ਇਸ ਕਰਕੇ ਸਾਰਿਆਂ ਮਹਾਤਮਾ ਵਾਸਤੇ ਪਾਈਆਂ ਪਾਈਆ ਦੇਸੀ ਘਿਓ ਤੇ ਕੁਝ ਲੂਨਾ ਲੂਣ ਆਦਿ ਵੀ ਨਾਲ ਮੰਗਦਾ ਹਾਂ। ਅੱਧ ਸੇਰ ਮਾਂਗੋ ਦਾਲੇ, ਮੋਕੋ ਦੋਨੋਂ ਵਕਤ ਜਵਾਲੇ। ਅੱਧ ਸੇਰ ਕੱਚੀ ਦਾਲ ਮੰਗਦਾ ਹਾਂ, ਕਿਉਂਕਿ ਮੈਨੂੰ ਦੋਨੋਂ ਵਕਤ ਵੇਲੇ ਸੰਤਾਂ ਨੂੰ ਪ੍ਰਸ਼ਾਦੇ ਜਵਾਲੇ ਛਕਾਉਣੇ ਪੈਂਦੇ ਆ। ਖਾਟ ਮਾਂਗੋ ਚੌਪਾਈ, ਸਿਰਹਾਨਾ ਅਵਰ ਤੁਲਾਈ। ਮਹਾਤਮਾ ਦੇ ਆਰਾਮ ਕਰਨ ਲਈ ਚੌਪਾਈ ਚਾਰ ਪਾਵਿਆਂ ਵਾਲੀ ਸਾਬਤ ਭਾਵ ਕੋਈ ਸੇਰਵਾ ਆਦਿ ਨਾ ਟੁੱਟਿਆ ਹੋਵੇ, ਚੌਪਾਈ ਸਿਰਪੋਸ਼ ਵਾਲੀ ਤਰੇਲ ਆਦਿ ਤੋਂ ਬਚਾਉਣ ਵਾਲੀ ਖਾਟ ਮੰਜੀ ਮੰਗਦਾ ਹਾਂ ਅਤੇ ਆਰਾਮ ਵੇਲੇ ਸਿਰਹਾਨਾ ਸਿਰ ਦੇ ਸਹਾਰੇ ਲਈ ਸਿਰਹਾਨਾ ਤੇ ਸਿਆਲ ਦੀ ਰੁੱਤ ਹੋਣ ਕਰਕੇ ਹੋਰ ਥੱਲੇ ਵਿਛਾਉਣ ਲਈ ਤੁਲਾਈ ਰੂੰਦਾਰ ਗਦੇਲਾ ਵੀ ਮੰਗਦਾ ਹਾਂ। ਊਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਸਿਆਲ ਦੀ ਰੁੱਤ ਹੋਣ ਕਰਕੇ ਠੰਡ ਤੋਂ ਬਚਣ ਲਈ ਸੰਤ ਜਨਾਂ ਦੇ ਸਰੀਰ ਦੇ ਉੱਤੇ ਲੈਣ ਵਾਸਤੇ ਖੀਂਦਾ ਰਜਾਈ ਅਫਲਾਤੂਨ ਮੰਗਦਾ ਹਾਂ। ਸੋ ਖੀਂਦਾ ਰਜਾਈ ਨੂੰ ਕਹਿੰਦੇ ਆ, ਨਿਹੰਗ Singh ਰਜਾਈ ਨੂੰ ਅਫਲਾਤੂਨ ਕਹਿੰਦੇ ਆ ਤੇ ਤਲਾਈ ਨੂੰ ਨਿਹਾਲੀ ਕਹਿੰਦੇ ਆ, ਸਾਈਕਲ ਨੂੰ ਵਾਵਰੋਲਾ ਕਹਿੰਦੇ ਹਨ। ਇਸ ਤਰ੍ਹਾਂ ਆਦਿ ਕਰਕੇ ਨਿਹੰਗ ਸਿੰਘਾਂ ਦੇ ਬੋਲੇ ਹਨ। ਕਹਿੰਦੇ ਅਫਲਾਤੂਨ ਵੀ ਮੰਗਦਾ ਹਾਂ। ਇਉਂ ਫੇਰ ਤੇਰੇ ਸੰਤ ਜਨ ਥੀਂਦਾ ਸਨਿਗਧ ਥੰਧਿਆਈ ਦੇ ਭਾਵ ਧੰਧਿਆਈ ਦੇ ਸਹਿਤ ਹੋ ਕੇ ਪ੍ਰੇਮੀ ਹੋ ਕੇ ਪ੍ਰੇਮ ਰਸ ਵਿੱਚ ਭਿੱਜ ਕੇ ਤੇਰੀ ਪ੍ਰੇਮਾ ਭਗਤੀ ਕਰਨਗੇ। ਸੰਤ ਜਨਾਂ ਦੀ ਟਹਿਲ ਲਈ ਇਹ ਉਪਰੋਕਤ ਵਸਤੂਆਂ ਦੇ ਦਿਓ ਤਾਂ ਮੈਂ ਜਨ ਦਾਸ ਤੇਰੀ ਥੀਂਦਾ ਭਾਵ ਥਿੰਦਾ ਭਾਵ ਪ੍ਰੇਮ ਰਸ ਵਿੱਚ ਭਿੱਜ ਕੇ ਪ੍ਰੇਮਾ ਭਗਤੀ ਕਰਾਂਗਾ। ਤੇਰੇ ਵਿੱਚ ਮਨ ਨੂੰ ਬੀਂਦਾ ਵਿੰਨ ਕੇ ਤੇਰੀ ਪ੍ਰੇਮਾ ਭਗਤੀ ਕਰਨਗੇ ਜਾਂ ਕਰਾਂਗਾ। ਸੋ ਕਈ ਸਰੂਪਾਂ ਵਿੱਚ ਬੀਂਦਾ ਪਾਠ ਵੀ ਆਉਂਦਾ ਹੈ ਇਸ ਵਾਸਤੇ। ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ। ਸੋ ਲੱਭੋ ਤੇ ਫੱਬੋ ਅਧਕ ਦੇ ਸਹਿਤ ਉਚਾਰਨੇ ਹਨ। ਹੇ ਪਰਮੇਸ਼ਰ ਜੀ, ਮੈਂ ਕੋਈ ਵਸਤੂਆਂ ਮੰਗਣ ਵਾਸਤੇ ਲੱਭੋ ਲਾਲਚ ਨਹੀਂ ਕਰਦਾ, ਕਿਉਂਕਿ ਸਾਧ ਸੰਗਤ ਨਾਲ ਮਿਲ ਕੇ ਤੇਰਾ ਭਜਨ ਹੁੰਦਾ ਹੈ। ਇਸ ਕਰਕੇ ਮੈਨੂੰ ਤਾਂ ਇੱਕ ਤੇਰਾ ਤੁਹਾਡਾ ਨਾਮ ਹੀ ਫੱਬੋ ਫੱਬਦਾ ਚੰਗਾ ਲੱਗਦਾ ਹੈ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ।
ਭਗਤ ਕਬੀਰ ਸਾਹਿਬ ਜੀ ਕਹਿ ਤੋਂ ਭਾਵ ਕਥਨ ਕਰਦੇ ਆ ਕਿ ਹੇ ਪਰਮੇਸ਼ਰ, ਤੁਹਾਡੇ ਨਾਮ ਚਿੰਤਨ ਵਿੱਚ, ਸਰੂਪ ਵਿੱਚ ਸਾਡਾ ਮਨ ਚਿੱਤ ਮੰਨ ਗਿਆ, ਪਤੀਜ ਗਿਆ ਹੈ। ਜਦੋਂ ਮਨ ਚਿੱਤ ਹੀ ਪਤੀਜ ਗਿਆ, ਤਦੋਂ ਹੇ ਹਰ ਪਰਮੇਸ਼ਰ ਜੀ, ਤੈਨੂੰ ਜਾਣ ਲਿਆ ਹੈ। waheguru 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 ਜੀ ਕਾ Khalsa, waheguru ਜੀ ਕੀ ਫਤਿਹ।